ਦੋ ਹਜ਼ਾਰ ਉੱਨੀ ਦੀਆਂ ਚੋਣਾਂ ਨੂੰ ਲੈ ਕੇ ਵੱਖ-ਵੱਖ ਸਿਆਸੀ ਪਾਰਟੀਆਂ ਨੇ ਜੋੜ-ਤੋੜ ਕਰਨੇ ਸ਼ੁਰੂ ਕਰ ਦਿੱਤੇ ਹਨ। ਇਸੇ ਦੇ ਚਲਦਿਆਂ ਹੀ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਭਗਵੰਤ ਮਾਨ ਵੱਲੋਂ ਬੀਤੀ ਦੇਰ ਸ਼ਾਮ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਪ੍ਰਧਾਨ ਰਣਜੀਤ ਸਿੰਘ ਬ੍ਰਹਮਪੁਰਾ ਦੇ ਗ੍ਰਹਿ ਵਿਖੇ ਉਹਨਾਂ ਨਾਲ ਵਿਸ਼ੇਸ਼ ਮੀਟਿੰਗ ਕੀਤੀ ਗਈ ਅਤੇ ਆਮ ਆਦਮੀ ਪਾਰਟੀ ਨਾਲ ਰਲ ਕੇ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਲੜਨ ਦੀ ਪੇਸ਼ਕਸ਼ ਰੱਖੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਣਜੀਤ ਸਿੰਘ ਬ੍ਰਹਮਪੁਰਾ ਨੇ ਕਿਹਾ ਹੈ ਕਿ ਉਹਨਾਂ ਦੀ ਭਗਵੰਤ ਮਾਨ ਨਾਲ ਮੀਟਿੰਗ ਬੜੇ ਹੀ ਚੰਗੇ ਮਾਹੌਲ ਵਿੱਚ ਹੋਈ ਹੈ ਅਤੇ ਇਸ ਮੀਟਿੰਗ ਵਿੱਚ ਭਵਿੱਖ ਲਈ ਚੰਗੀਆਂ ਵਿਚਾਰਾਂ ਵੀ ਹੋਈਆਂ ਹਨ। ਉਹਨਾਂ ਦੱਸਿਆ ਹੈ ਕਿ ਭਗਵੰਤ ਮਾਨ ਨਾਲ ਉਹਨਾਂ ਦੀ ਦੋ ਘੰਟੇ ਤੱਕ ਲਗਾਤਾਰ ਪੰਜਾਬ ਦੇ ਤਾਜ਼ਾ ਹਾਲਾਤਾਂ ਤੇ ਗੱਲਬਾਤ ਹੋਈ ਹੈ।
ਹਾਂਜੀ, ਮੈਂ ਅੱਗੇ ਵੀ ਦੱਸਿਆ ਵਾ, ਮਾਨ ਸਾਹਿਬ ਰਾਤ ਆਏ ਸੀਗੇ। ਦੋ ਹਜ਼ਾਰ ਉੱਨੀ ਦੀਆਂ ਜਿਹੜੀਆਂ ਪਾਰਲੀਮੈਂਟ ਦੀਆਂ ਚੋਣਾਂ ਵਾ, ਉਹਨਾਂ ਬਾਰੇ ਉਹਨਾਂ ਨੇ ਗੱਲਬਾਤ ਕੀਤੀ ਆ ਔਰ ਉਹਨਾਂ ਦਾ ਖਿਆਲ ਸੀ ਕਿ ਆਪਾਂ ਰਲ ਕੇ ਸਾਰੇ ਜਣੇ ਇਕੱਠੇ ਹੋ ਕੇ ਇਲੈਕਸ਼ਨਾਂ ਲੜੀਏ ਤਾਂ ਕਿ ਇਹ ਜਿਹੜੇ ਕਾਂਗਰਸ ਪਾਰਟੀ ਆ ਔਰ badal ਦੀ ਜਿਹੜੀ ਅਕਾਲੀ ਦਲ ਆ, ਉਹਨੂੰ ਟੱਕਰ ਦਿੱਤੀ ਜਾ ਸਕੇ, ਉਹਨਾਂ ਨੂੰ ਹਰਾਇਆ ਜਾ ਸਕੇ। ਤੇ ਗੱਲਾਂ ਹੋਈਆਂ ਨੇ, ਬਹੁਤ ਪੋਜ਼ੀਟਿਵ ਗੱਲਾਂ ਹੋਈਆਂ ਨੇ।
ਸਰ, ਕਿੰਨੀ ਦੇਰ ਮੀਟਿੰਗ ਚੱਲੀ ਹੈ ਜੀ?
ਤਕਰੀਬਨ ਉਹ ਇੱਥੇ ਡੇਢ ਦੋ ਘੰਟੇ ਰਹੇ ਨੇ, ਖਾਣਾ ਖੂਣਾ ਖਾ ਕੇ ਗਏ ਨੇ। ਬਸ ਸਦਭਾਵਨਾ ਨਾਲ ਸਾਰੀਆਂ ਗੱਲਾਂ ਹੋਈਆਂ ਨੇ, ਬਹੁਤ ਵਧੀਆ ਗੱਲਾਂ ਹੋਈਆਂ ਨੇ ਔਰ ਫਰੂਟਫੁਲ ਰਿਜ਼ਲਟ ਨਿਕਲਣਗੇ ਇਹਨਾਂ ਸਭ ਗੱਲਾਂ ਦੇ।
ਕਿਆ ਕੰਮ ਆਏਗਾ ਜੀ ਤੀਸਰਾ ਬਦਲ ਪੰਜਾਬ ਵਾਸਤੇ?
ਬਿਲਕੁਲ, ਲੱਗਦਾ ਤਾਂ ਇਸੇ ਤਰ੍ਹਾਂ ਹੀ ਆਏਗਾ, ਜ਼ਰੂਰ ਆਏਗਾ।
Bureau report, Punjab today.